ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਹੈ ਜੀ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਕੀ ਹੈ ਜੀ ਆਪਣਾ?
ਨਾਮ ਸਾਧੂ ਸਿੰਘ ਜੀ।
ਠੀਕ ਹੈ ਜੀ। ਵੀਰ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਬੁਰਜ ਲੱਦਾ ਸਿੰਘ ਵਾਲਾ ਗ੍ਰਿਡ ਦੇ ਕੋਲੇ ਘਰ ਹੈ, ਸੜਕ ਤੇ, ਬੁਰਜ ਲੱਦਾ ਵਾਲੀ ਸੜਕ ਤੇ।
ਠੀਕ ਹੈ ਜੀ। ਜਿਹੜੀ ਬਾਈ ਬੁਰਜ ਲੱਦੇ ਨੂੰ ਸੜਕ ਜਾਂਦੀ ਆ, ਗ੍ਰਿਡ ਕੋਲ ਬਾਈ ਦਾ ਘਰ ਆ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ, ਤੁਸੀਂ ਬਾਈ ਨੂੰ ਕਾਲ ਕਰਕੇ ਆ ਸਕਦੇ ਹੋ ਘਰ। ਤੇ ਦੱਸੋ ਜੀ, ਕਿੰਨੇ ਨਗ ਵਿਕਾਊ ਅੱਜ ਆਪਣੇ ਕੋਲ ਜੀ?
ਆਹ ਇੱਕ ਹੀ ਹੈ ਜੀ, ਘਰ ਦੀ ਵੱਛੀ ਹੈ ਜੀ।
ਘਰ ਦੀ ਵੱਛੀ ਆ, ਵਪਾਰ ਲੈਣ ਦਾ ਕੰਮ ਆ ਕਿ ਘਰ ਦਾ ਹੀ?
ਨਾ ਜੀ ਨਾ ਨਾ, ਘਰ ਦੀ ਹੈ ਜੀ।
ਘਰ ਦੀ ਵੈੜ ਵਿਕਾਊ ਆ।
ਹਾਂਜੀ,
ਤੇ ਦੱਸੋ ਜੀ ਕੀ ਡਿਟੇਲ ਆ ਜੀ ਇਹ?
ਡਿਟੇਲ ਪੱਚੀ ਹਜ਼ਾਰ ਰੁਪਏ ਲੈਣਾ ਜੀ ਇਹਦਾ।
ਪੱਚੀ ਹਜ਼ਾਰ ਰੁਪਿਆ ਮੁੱਲ ਕਰਦੇ ਆ।
ਹਾਂਜੀ, ਇਹ ਦੂਜੇ ਸੂਏ ਸੂਣਾ ਜੀ, ਆਹ ਸੂਈ ਵੀ ਹੈ ਜੀ।
ਕਿਹੜੇ ਸੂਏ ਆ ਜੀ ਇਹ? ਦੂਜੇ ਸੂਏ ਸੂਈ ਹੋਈ ਆ। ਕਿੰਨਾ ਟਾਈਮ ਹੋਇਆ ਸੂਈ ਨੂੰ?
ਹਾਂਜੀ, ਇਹਨੂੰ ਢਾਈ ਕੁ ਮਹੀਨੇ ਹੋ ਗਏ ਸੂਈ ਨੂੰ।
ਢਾਈ ਮਹੀਨੇ ਹੋ ਗਏ ਸੂਈ ਨੂੰ। ਮਗਰ ਕੀ ਹੈ ਜੀ ਇਹਦੇ?
ਮਗਰ ਤਾਂ ਨਹੀਂ ਕੁਛ ਨਹੀਂ ਜੀ, ਕੱਲੀ ਬੈਠ ਦੀ ਬੈਠ ਹੈ।
ਠੀਕ ਹੋ, ਠੀਕ ਹੋ ਜੀ। ਤੇ ਟੀਕਾ ਟੂਕਾ ਭਰਾਇਆ ਕਿ ਨਹੀਂ ਜੀ?
ਨਹੀਂ, ਟੀਕਾ ਨਹੀਂ ਭਰਾਇਆ ਜੀ।
ਤੇ ਕਿੰਨਾ ਦੁੱਧ ਦੁੱਧ ਇਸ ਟਾਈਮ ਤੇ ਆ?
ਦੁੱਧ ਦਸ ਕਿੱਲੋ ਆ ਜੀ।
ਆਪਾਂ ਜੋਖ ਕੇ ਦੇਵਾਂਗੇ ਜੀ?
ਜਮਾਂ ਜੀ, ਜਦੋਂ ਮਰਜ਼ੀ, ਭਾਵੇਂ ਦਸ ਜੋੜ ਦੇ ਕੋਈ ਬੰਦਾ,
ਠੀਕ ਹੋ ਜੀ। ਦਸ ਕਿੱਲੋ ਦੁੱਧ ਤਿਆਰ ਆ ਵੀਰੇ, ਢਾਈ ਮਹੀਨੇ ਹੋ ਗਏ ਸੂਈ ਨੂੰ।
ਜਦੋਂ ਮਰਜ਼ੀ ਚੋ ਸਕਦਾ ਕੋਈ।
ਚੰਗੀ ਵੈੜ ਆ, ਤੁਸੀਂ ਵੇਖ ਸਕਦੇ ਹੋ, ਕ੍ਰੋਸ ਬਰੀਡ ਦੀ ਆ। ਮਾੜਾ ਬਾਹਰ ਕੱਢ ਲਓ ਜੀ, ਤੁਰ ਕੇ ਵਿਖਾ ਦਿਓ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਹਵਾਨਾ ਤੁਸੀਂ ਦੇਖ ਸਕਦੇ ਹੋ ਬਾਈ।
ਬਸ ਫਿਰ
ਇੱਧਰ ਨੂੰ ਤੋਂ ਤੋਰਾ ਦੇਖ ਸਕਦੇ ਹੋ ਤੁਸੀਂ। ਢਾਈ ਮਹੀਨੇ ਹੋ ਗਏ ਸੂਈ ਨੂੰ, ਦੂਜਾ ਸੂਆ ਸੂਈ ਆ, ਦਸ ਲੀਟਰ ਦੁੱਧ ਤਿਆਰ ਆ ਇਸ ਟਾਈਮ ਵੀਰੇ। ਮੁੱਲ ਇਹਦਾ ਪੱਚੀ ਹਜ਼ਾਰ ਕੀਤਾ ਡਿਮਾਂਡ ਆ। ਬਾਡੀ ਬਣਤਰ ਦੀ ਦੇਖ ਸਕਦੇ ਹੋ। ਮੌਕੇ ਤੇ ਮਾਣ ਤਾਨ ਕੀਤਾ ਜਾਊਗਾ ਜੀ?
ਕਰਿਆ ਜ਼ਰੂਰ ਕਰਿਆ ਜਾਊਗਾ ਜੀ।
ਠੀਕ ਹੋ ਜੀ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਚਾਲੀ ਅਠਾਈ ਨੌ ਬਿਆਲੀ, ਚੁਰਾਨਵੇਂ ਛੇ ਸੌ ਚਾਲੀ ਅਠਾਈ ਨੌ ਸੌ ਬਿਆਲੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਵੈੜ ਚੰਗੀ ਲੱਗਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।